Waheguru ji. ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰ ਪ੍ਰਸਾਦ। ਆਦਿ ਗੁਰ ਨਮਹਿ ਨਮਹਿ, ਜੁਗਾਦ ਗੁਰ ਨਮਹਿ ਨਮਹਿ, ਸਤਿਗੁਰ ਨਮਹਿ, ਸ਼੍ਰੀ ਗੁਰਦੇਵ ਨਮਹਿ ਨਮਹਿ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਤੇਤੇ ਔਗਣ ਹਮਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਤੇਤੇ ਔਗਣ ਹਮਾਰੇ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਕਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦਇਆ ਕਰੋ, ਕਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦੇਵਾ ਦੇਵਾ ਪਾਹਨ ਤਾਰੀਅਲੇ, ਦੇਵਾ ਦੇਵਾ।
ਪਾਹਨ ਤਾਰੀਅਲੇ। ਰਾਮ ਕਹਿਤ ਜਨ ਕਸ ਨਾ ਤਰੇ, ਕਸ ਨਾ ਤਰੇ। ਦੇਵਾ ਪਾਹਨ ਤਾਰੀਅਲੇ, ਪਾਹਨ ਤਾਰੀਅਲੇ। ਹੇ ਗੁਰੂ ਗਰੀਬ ਨਿਵਾਜ, ਹੇ ਬਖਸ਼ਿੰਦ ਸਾਈਂ ਜੀਓ, ਹੇ ਸਭਨਾਂ ਨੂੰ ਤਾਰਨ ਵਾਲੇ, ਹੇ ਤਾਰਨਹਾਰ ਸਤਿਗੁਰੂ ਜੀਓ, ਹੇ ਪਿਆਰੇ ਜੀਓ, ਆਪ ਜੀ ਤੋਂ ਬਿਨਾਂ ਕੋਈ ਨਹੀਂ ਹੈ ਜੋ ਇਹ ਭਵਜਲ ਤੋਂ ਤਾਰ ਦਵੇ। ਹੇ ਗੁਰੂ ਗਰੀਬ ਨਿਵਾਜ, ਆਪ ਜੀ ਤੋਂ ਬਿਨਾਂ ਕੋਈ ਦੂਜਾ ਬਾਂਹ ਪਕੜਨ ਵਾਲਾ ਨਹੀਂ ਹੈ। ਹੇ ਚਵਰ ਛਤਰ ਤਖਤਾਂ ਦੇ ਮਾਲਕ, ਹੇ ਆਪ ਨਿਰੰਕਾਰ ਆਪ waheguru, ਹੇ ਦੋ ਜਹਾਨ ਦੇ ਮਾਲਕ ਜੀਓ, ਹੇ ਪਿਆਰੇ ਸ਼ਬਦ ਗੁਰੂ, ਹੇ ਪਤਿਤ ਪਾਵਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਤੋਂ ਪਹਿਲੋਂ ਆਪ ਜੀ ਨੂੰ ਨਮਸਕਾਰ ਏ, ਆਪ ਜੀ ਤੋਂ ਬਲਿਹਾਰੇ। ਆਪ ਜੀ ਦੇ ਸੋਹਣੇ ਦਰਬਾਰ ਅੰਦਰ, ਆਪ ਜੀ ਦੇ ਸੋਹਣੇ ਚਰਨ ਕਮਲਾਂ ਪਾਸ ਆ ਜੁੜੀ ਆਪ ਜੀ ਦਾ ਹੀ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਪਿਆਰੇ ਸਾਹਿਬ ਪਿਤਾ ਜੀ ਦੇ ਚਰਨਾਂ ਤੇ ਸੀਸ ਨਿਵਾ ਕੇ ਕਲਗੀਧਰ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇੱਦਾਂ ਦੇ ਇਲਾਹੀ ਰੰਗਾਂ ਦੀ ਲੜੀਵਾਰ katha ਦੇ ਵਿੱਚ ਅਸੀਂ ਪਹੁੰਚੇ ਸੀ ਕਿ ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨਾ ਸੋਹੈ। ਜਿਹੜਾ ਮਨੁੱਖ ਇੱਥੇ ਆਪਣੇ ਆਪ ਨੂੰ ਜਾਣਦਾ ਤੇ ਜਣਾਉਂਦਾ ਰਹਿੰਦਾ ਏ, ਜਿਸਨੇ ਮਹਾਰਾਜ ਜੀ ਤੋਂ ਅਲੱਗ ਆਪਣੀ ਇੱਕ ਹਸਤੀ ਨੂੰ ਬਣਾ ਲਿਆ ਏ, ਜਿਸਨੇ ਆਪਣੀ ਹੀ ਇਹ ਹਸਤੀ ਨੂੰ ਸਮਝ ਲੈਣਾ। ਹਰ ਮਨੁੱਖ ਜਿਹੜਾ ਏ ਉਸਨੇ ਆਪਣੀ ਇੱਕ ਇਮੈਜਨਰੀ ਇਮੇਜ ਬਣਾਈ ਏ। ਮੈਂ ਚੰਗਾ, ਮੈਂ ਸਿਆਣਾ, ਮੈਂ ਪੜ੍ਹਿਆ ਲਿਖਿਆ, ਮੈਂ ਵਧੀਆ, ਮੈਂ ਡਾਕਟਰ, ਮੈਂ ਪ੍ਰੈਜ਼ੀਡੈਂਟ, ਜੋ ਵੀ।
ਉਸੇ ਨੂੰ ਸਾਰੀ ਉਮਰ ਪ੍ਰਮੋਟ ਤੇ ਪ੍ਰੋਟੈਕਟ ਕਰਨ ਲੱਗਾ ਰਹਿੰਦਾ, ਹਾਲਾਂਕਿ ਹੈਗੀ ਨਹੀਂ ਹੈ। ਉਸ ਇਮੇਜ ਨੂੰ ਕੋਈ ਕਹਿ ਦਵੇ ਕਿ ਨਹੀਂ ਨਹੀਂ ਇਹ ਚੰਗਾ ਨਹੀਂ ਹੈ, ਤੇ ਹੰਕਾਰ 'ਚ ਜਾਂਦਾ ਏ, ਲੜਦਾ ਏ, ਨਫ਼ਰਤ ਕਰਦਾ ਏ, ਦੁਸ਼ਮਣ ਬਣਾ ਲੈਂਦਾ, ਨਿੰਦਾ ਕਰਦਾ ਏ। ਇਹ ਸਾਰੀ ਖੇਡ ਉਸੇ ਇਮੇਜਨਰੀ ਇਮੇਜ ਤੇ ਬਣਦੀ ਏ। ਮਹਾਰਾਜ ਜੀ ਉਸੇ ਹੀ ਰੰਗ ਨੂੰ ਸਮਝਾਉਣਾ ਕਰ ਰਹੇ ਨੇ ਕਿ ਜਿਹੜਾ ਇਸੇ ਤਰੀਕੇ ਨਾਲ ਆਪੇ ਨੂੰ ਜਣਾਉਂਦਾ ਰਹਿੰਦਾ ਏ ਹਰ ਖੇਡ ਦੇ ਵਿੱਚ, ਉਹ ਅੱਗੇ ਗਿਆ ਉਹਨੂੰ ਸੋਹਣਾ ਨਹੀਂ ਲੱਗਦਾ, ਤੇ ਜੇ ਸੋਹਣਾ ਨਹੀਂ ਲੱਗਦਾ ਤੇ ਉਹਦੇ 'ਚ ਸਮਾਉਣਾ ਨਹੀਂ ਹੁੰਦਾ, ਫਿਰ ਉਹ ਤੇ ਉਹਦਾ ਪਿਆਰਾ ਕਦੀ ਇੱਕ ਨਹੀਂ ਹੋ ਸਕਦੇ। ਫਿਰ ਕਈ ਜਨਮ ਜਿਹੜੇ ਨੇ ਭਟਕਣਾ ਦੇ ਚੱਲਦੇ ਰਹਿਣਗੇ, ਵਿਛੋੜੇ ਦੇ ਚੱਲਦੇ ਰਹਿਣਗੇ, ਫਿਰ ਉਸ ਪਿਆਰੇ ਦੇ ਨਾਲ ਮਿਲਾਪ ਨਹੀਂ ਹੋਏਗਾ। ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੈ। ਤੇ ਜਿਹੜੇ ਗੁਰਸਿੱਖ ਸਾਧੂ ਨੇ ਨਾ, ਉਹ ਇਸ ਹੁਕਮ ਨੂੰ ਕਮਾਉਂਦੇ ਨੇ, ਕਰਮਾਂ ਦੇ ਵਿੱਚੋਂ ਮੈਂ ਨੂੰ ਕੱਢਦੇ ਜਾਂਦੇ ਤੇ ਪਿਆਰੇ ਦੇ ਰੰਗ, ਪਿਆਰੇ ਦੇ ਇਸ਼ਕ ਖਾਤਰ ਕਰਮਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ। ਇਸ ਹੁਕਮ ਨੂੰ ਕਮਾਉਣ ਦਾ ਇੱਕ ਬੜਾ ਸਰਲ ਜਿਹਾ ਅਭਿਆਸ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਸੀ। ਮਹਾਰਾਜ ਜੀ ਕਹਿੰਦੇ ਸੀ ਕੋਈ ਵੀ ਵਿਵਹਾਰ ਕਰਨਾ ਹੈ ਨਾ, ਤੇ ਸਿਰਫ ਆਪਣੇ ਪਿਆਰੇ ਨੂੰ ਰਜਾਉਣ ਖਾਤਰ ਕਰਨਾ ਹੈ। ਉਸ ਦਾ ਮੂਲ ਖਾਤਰ, ਮੂਲ ਖੇਡ ਜਿਹੜਾ ਹੈ ਉਹ ਪਿਆਰੇ ਦਾ ਰੰਗ ਰੱਖਣਾ। ਜਿਵੇਂ ਆ ਹੁਣੇ ਸੰਗਤਾਂ ਨੂੰ ਬੇਨਤੀ ਕਰ ਰਹੇ ਸੀ ਕਿ ਵਿਆਹ ਕਰਾਉਣੇ ਆ, ਆਨੰਦ ਕਾਰਜ ਕਰਾਉਣੇ ਆ, ਕਾਰਨ ਕੀ ਏ, ਕਿਉਂ ਕਰਾਉਣੇ ਆ? ਜੇ ਤੇ ਕਾਰਨ ਸੰਸਾਰੀ ਲੋੜਾਂ ਨੇ, ਜੇ ਤੇ ਕਾਰਨ ਸੰਸਾਰੀ ਵਾਸ਼ਨਾਵਾਂ ਨੇ, ਫਿਰ ਤੇ ਜਿਹੜਾ ਏ ਇਹਦੇ ਚੋਂ ਕਦੀ ਭਲਾ ਨਿਕਲਣਾ ਨਹੀਂ, ਲੜਾਈ ਝਗੜੇ ਰਹਿਣਗੇ। ਕਦੀ ਗੁਰੂ ਪਿਤਾ ਤੋਂ ਪੁੱਛਦੇ ਨਹੀਂ ਕਿਉਂ ਕਰਾਉਣੇ ਆ, ਕਿਉਂ ਕਰਾਉਣੇ ਆ? ਕਿਉਂਕਿ ਲੋਕਾਂ ਨੇ ਸਮਝਾ ਦਿੱਤਾ ਇਕੱਲੇ ਰਹਿ ਜਾਵਾਂਗੇ, ਡਰਾਂ ਖਾਤਰ, ਕੁਝ ਵਾਸ਼ਨਾਵਾਂ ਖਾਤਰ, ਕੁਝ ਲੋੜਾਂ ਸਵਾਰਥਾਂ ਖਾਤਰ। ਤੇ ਜਿਹੜਾ ਆਪ ਸਵਾਰਥਾਂ ਤੇ ਖਲੋਤਾ ਏ ਉਹ ਆਨੰਦ ਦਾ ਕਾਰਜ ਕਿਵੇਂ ਬਣੇਗਾ? ਉਹ ਆਪ ਜੀ ਨੂੰ ਮੰਗਤਾ ਤੇ ਬਣਾਏਗਾ, ਉਹ ਆਪ ਜੀ ਦੇ ਹੱਥ ਦੇ ਵਿੱਚ ਇੱਕ ਲਿਸਟ ਆਫ ਡਿਮਾਂਡ ਤੇ ਦੇਵੇਗਾ ਜਿਹੜੀ ਤੁਸੀਂ ਇੱਕ ਦੂਜੇ ਤੋਂ ਮੰਗਦੇ ਰਹੋਗੇ। ਉਹ ਆਪ ਜੀ ਦੇ ਜੀਵਨ 'ਚ ਆਨੰਦ ਪ੍ਰਗਟ ਨਹੀਂ ਕਰਨ ਲੱਗਾ। ਜਿਵੇਂ ਹਮੇਸ਼ਾ ਇਹ ਬੇਨਤੀ ਕਰਦੇ ਕਿ ਬੜੇ ਗੁਰਸਿੱਖਾਂ ਦਾ ਆਨੰਦ ਕਾਰਜ ਮਰਿਆਦਾ ਦੇ ਅਨੁਸਾਰ ਹੁੰਦਾ ਦੇਖਿਆ ਏ, ਆਸਾ ਜੀ ਕੀ ਵਾਰ ਤੋਂ ਬਾਅਦ ਪੂਰਨ ਮਰਿਆਦਾ ਨਾਲ। ਪਰ ਅੱਜ ਤੱਕ ਇੱਕ ਵੀ ਗੁਰਸਿੱਖ ਇੱਦਾਂ ਦਾ ਸਾਨੂੰ ਨਹੀਂ ਮਿਲਿਆ ਜਿਸ ਦਾ ਆਨੰਦ ਕਾਰਜ ਕਰਾਉਣ ਦੇ ਪਿੱਛੇ ਜਿਹੜੀ ਮਨਸ਼ਾ ਏ ਉਹ ਵੀ ਗੁਰਮਰਿਆਦਾ ਦੇ ਵਿੱਚ ਹੋਵੇ। ਉਹ ਸੰਸਾਰੀ ਏ ਸਭਨਾਂ ਦੀ, ਤੇ ਫਿਰ ਆਨੰਦ ਕਿਵੇਂ ਪ੍ਰਗਟ ਹੋਏਗਾ ਭਾਈ?
ਮਹਾਰਾਜ ਜੀ ਤੋਂ ਪੁੱਛਿਆ ਨਹੀਂ ਕਿ ਮਹਾਰਾਜ ਆਨੰਦ ਕਾਰਜ ਕਿਉਂ ਕਰਾਉਣੇ, ਮਹਾਰਾਜ ਜੀ ਤੋਂ ਇਹ ਰੰਗ ਮਾਣਿਆ ਨਹੀਂ ਕਿ ਕਿਉਂ ਕਰਾਉਣੇ। ਅਸੀਂ ਪਿਆਰੇ ਜੀ ਨੂੰ ਪੁੱਛਦੇ ਹੁੰਦੇ ਸੀ ਕਿ ਪਿਆਰੇ ਜੀ ਕਿਉਂ ਕਰਾਉਣਾ ਚਾਹੀਦਾ, ਤੇ ਮਹਾਰਾਜ ਜੀ ਇੱਕ ਹੀ ਬਾਤ ਸਮਝਾਉਣੀ ਕਰਦੇ ਸੀ ਕਿ ਆਨੰਦ ਕਾਰਜ ਉਸ ਪ੍ਰਭੂ ਨੇ ਆਪਣੀ ਰਚਨਾ ਅੱਗੇ ਰਚਨੀ ਹੁੰਦੀ ਨਾ, ਆਪਣਾ ਪਸਾਰਾ, ਉਸ ਪਸਾਰੇ ਦੇ ਵਿੱਚ ਆਪਣੇ ਪਿਤਾ ਦੀ ਸੇਵਾ ਦਾ ਹਿੱਸਾ ਬਣਨ ਵਾਸਤੇ, ਜਿਵੇਂ ਪਿਤਾ ਕਾਰੋਬਾਰੀ ਹੋਵੇ ਤੇ ਪੁੱਤ ਆਪਣੇ ਚਾਅ ਦੇ ਨਾਲ ਆਪਣੇ ਪਿਤਾ ਦੇ ਕਾਰੋਬਾਰ ਦੇ ਵਿੱਚ ਸੇਵਾ ਕਰਦਾ ਹੈ ਨਾ, ਉਹਦਾ ਹੱਥ ਵੰਡਾਉਂਦਾ ਹੈ, ਇਸੇ ਤਰੀਕੇ ਦੇ ਨਾਲ ਮਹਾਰਾਜ ਜੀ ਦੀ ਰਚਨਾ ਹੈ ਜੀਆਂ ਨੂੰ ਪੈਦਾ ਕਰਨਾ ਤੇ ਅੱਗੇ ਉਹਨਾਂ ਦੀ ਪਾਲਣਾ ਕਰਨੀ ਤੇ ਆਪਣੀ ਰਚਨਾ ਨੂੰ ਇੱਦਾਂ ਅੱਗੇ ਤੋਰਨਾ, ਆਪਣੇ ਪਸਾਰੇ ਨੂੰ ਇੱਦਾਂ ਅੱਗੇ ਤੋਰਨਾ। ਹਰ ਧੀ ਦਾ, ਹਰ ਪੁੱਤ ਦਾ ਹੁਣ ਇਹ ਫਰਜ਼ ਏ, ਇਹ ਇਸ਼ਕ ਹੋਣਾ ਚਾਹੀਦਾ ਏ, ਇਹ ਪ੍ਰੇਮ ਹੋਣਾ ਚਾਹੀਦਾ ਕਿ ਮੈਂ ਵੀ ਆਪਣੇ ਪਿਆਰੇ ਦੀ ਇਸ ਖੇਡ ਦਾ ਹਿੱਸਾ ਬਣਨਾ ਏ, ਇਸ ਕਰਕੇ ਆਨੰਦ ਕਾਰਜ। ਉੱਥੇ ਮੰਗਾਂ ਨਹੀਂ ਨੇ, ਝਗੜੇ ਨਹੀਂ ਨੇ, ਉੱਥੇ ਸਿਰਫ ਇਸ਼ਕ ਏ। ਜੇ ਕਿਤੇ ਅਸੀਂ ਇੱਦਾਂ ਜੀਵਿਆ ਹੁੰਦਾ ਤੇ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ ਬੱਚਿਆਂ ਦੇ ਚਾਈਂ ਚਾਈਂ ਮਗਰ ਪਾਲਣਾ ਕਰਨੀ ਸੀ ਕਿ ਇਹਨਾਂ ਜੀਆਂ ਦੇ ਵਿੱਚ ਮੇਰੇ ਪ੍ਰਭੂ ਦਾ ਅੱਗੇ ਪਸਾਰਾ ਏ, ਮੈਨੂੰ ਉਸਨੇ ਇਹ ਸੇਵਾ ਲਈ ਚੁਣਿਆ ਏ, ਮੈਂ ਸੇਵਾ ਕਰ ਰਹੀ ਏ। ਤੇ ਜਿਵੇਂ ਬਾਬਾ ਬੁੱਢਾ ਸਾਹਿਬ ਜੀ ਛੇਵੇਂ ਪਾਤਸ਼ਾਹ ਦੇ ਬਾਲਾ ਪ੍ਰੀਤਮ ਦੇ ਮਗਰ ਮਗਰ ਫਿਰਦੇ ਸੀ ਨਾ, ਚਾਈਂ ਚਾਈਂ ਇੱਦਾਂ ਫਿਰਨਾ ਸੀ, ਜਾਂ ਜਿਵੇਂ ਕ੍ਰਿਸ਼ਨ ਜੀ ਦੇ ਮਗਰ ਜਸ਼ੋਧਾ ਮਈਆ ਫਿਰਦੀ ਸੀ, ਇੱਦਾਂ ਫਿਰਨਾ ਸੀ। ਵੀਰਾਂ ਨੇ ਕੰਮ ਤੇ ਕਿਰਤ ਤੇ ਜਾਣਾ ਸੀ, ਜਿਵੇਂ ਮਹਾਰਾਜ ਜੀ ਨੇ ਕਿਸੇ ਨੂੰ ਸੇਵਾ ਲਾ ਕੇ ਭੇਜਿਆ ਹੋਵੇ, ਜਿਵੇਂ ਘੋੜੇ ਖਰੀਦਣ ਭੇਜਿਆ ਹੋਵੇ, ਤੇ ਸਭ ਕੁਝ ਆਪ ਜੀ ਦੀ ਕਿਰਤ ਬੰਦਗੀ ਬਣਨੀ ਸੀ, ਆਪ ਜੀ ਦਾ ਕਰਮ ਬੰਦਗੀ ਬਣਨਾ ਸੀ, ਆਪ ਜੀ ਦੀ ਗ੍ਰਿਹਸਤ ਬੰਦਗੀ ਬਣਨੀ ਸੀ। ਕਿੰਨਾ ਸੋਹਣਾ ਰੰਗ ਹੋਣਾ ਸੀ। ਪਰ ਅਸੀਂ ਮਹਾਰਾਜ ਜੀ ਤੋਂ ਤੇ ਪੁੱਛਿਆ ਨਹੀਂ। ਅਸੀਂ ਜਿਹੜਾ ਕਰਮ ਕਰਦੇ ਉਹ ਗੁਰੂ ਮਹਾਰਾਜ ਮੁਤਾਬਕ ਕਰ ਲੈਂਦੇ, ਪਰ ਕਰਮ ਨੂੰ ਕਰਨ ਦੇ ਪਿੱਛੇ ਜਿਹੜੀ ਮਨਸ਼ਾ ਏ, ਜਿਹੜਾ ਰੋਜ਼ ਵਿਚਰਨਾ ਏ, ਉਹ ਸੰਸਾਰ ਨੂੰ ਪੁੱਛ ਕੇ ਕਰਨਾ ਏ। ਮਹਾਰਾਜ ਜੀ ਲਈ ਕਰਨਾ ਹਰ ਕਰਮ, ਆਨੰਦ ਕਾਰਜ ਕਰਾਉਣਾ ਏ ਮਹਾਰਾਜ ਜੀ ਲਈ। ਆ ਬੱਚੇ ਨੇ, ਬੱਚਿਆਂ ਨੂੰ ਹਮੇਸ਼ਾ ਕਹੀਦਾ ਏ ਕਿ ਪੁੱਤ ਪੜ੍ਹਨਾ ਏ, ਤੇ ਇੱਕ ਪੜ੍ਹਨਾ ਹੁੰਦਾ ਏ ਕਿ ਮੈਂ ਚੰਗੀ ਨੌਕਰੀ ਕਰ ਲਵਾਂ, ਮੈਨੂੰ ਚੰਗੇ ਪੈਸੇ ਆ ਜਾਣ, ਮੇਰੇ ਕੋਲ ਚੰਗੇ ਜਿਹੜਾ ਇਹ ਘਰ ਆ ਜਾਵੇ, ਕਾਰ ਚੰਗੀ ਆ ਜਾਵੇ, ਫੋਨ ਚੰਗਾ ਆ ਜਾਵੇ, ਖਾਣ ਪਾਣ ਪਹਿਨਣਾ ਚੰਗਾ ਆ ਜਾਵੇ, ਵਕੇਸ਼ਨ ਚੰਗੀ ਹੋ ਜਾਵੇ, ਤੇ ਫਿਰ ਇਹ ਕੁਝ ਕਰਦੇ ਇੱਕ ਦਿਨ ਮਰ ਜਾਣਾ। ਇਹ ਤੇ ਇੱਦਾਂ ਦੀ ਜ਼ਿੰਦਗੀ ਏ ਕਿ ਸਵੇਰੇ ਉੱਠ ਲਏ, ਉੱਠ ਕੇ ਪ੍ਰਸ਼ਾਦਾ ਛਕ ਲਿਆ, ਬਾਅਦ 'ਚ ਪ੍ਰਸ਼ਾਦਾ ਕਮਾਉਣ ਚਲੇ ਗਏ, ਰਾਤ ਨੂੰ ਫਿਰ ਪ੍ਰਸ਼ਾਦਾ ਛਕ ਕੇ ਸੌਂ ਗਏ, ਸਵੇਰੇ ਫਿਰ ਉੱਠੇ, ਫਿਰ ਸੇਮ ਰੂਟੀਨ, ਤੇ ਇੱਕ ਦਿਨ ਇੱਦਾਂ ਹੀ ਕਰਦੇ ਕਰਦੇ ਮਰ ਜਾਣਾ। ਇਸ ਜ਼ਿੰਦਗੀ ਦਾ ਮਤਲਬ ਕੀ ਹੋਇਆ?
ਸਵੇਰੇ ਉੱਠ ਪਏ, ਪ੍ਰਸ਼ਾਦਾ ਛਕ ਲਿਆ, ਫਿਰ ਪ੍ਰਸ਼ਾਦਾ ਕਮਾ ਲਿਆ, ਫਿਰ ਰਾਤ ਨੂੰ ਛਕ ਲਿਆ, ਫਿਰ ਸੌਂ ਲਏ, ਫਿਰ ਸਵੇਰੇ ਉੱਠ ਲਿਆ, ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਕਮਾ ਲਿਆ, ਤੇ ਇੱਕ ਦਿਨ ਮਰ ਗਏ। ਇਹ ਤੇ ਮੌਤ ਵੱਲ ਨੂੰ ਜਾਣ ਦੇ ਵਾਸਤੇ ਜਿੰਦਾ ਨਹੀਂ ਰਹਿ ਰਹੇ ਕਿ ਇੱਕ ਦਿਨ ਮਰ ਹੀ ਜਾਣਾ ਹੈ, ਉਹਨੇ ਦਿਨ ਜਿੰਦਾ ਰਹਿ ਲਓ ਜਿੰਨੀ ਦੇਰ ਤੱਕ ਮੌਤ ਨਹੀਂ ਆਉਂਦੀ। ਇਸ ਦਾ ਫਾਇਦਾ ਹੋਇਆ ਕੋਈ? ਪਰ ਮਾਫ ਕਰ ਦੇਣਾ, ਸਾਡੇ ਚੋਂ ਬਹੁਤੇ ਇਦਾਂ ਹੀ ਜੀ ਰਹੇ ਨੇ, ਸਿਰਫ ਮੌਤ ਵੱਲ ਨੂੰ ਯਾਤਰਾ ਕਰ ਰਹੇ ਨੇ, ਹੋਰ ਕੁਝ ਨਹੀਂ। ਤੇ ਮੌਤ ਵੀ ਕਿਤੇ ਆਇਆ ਆਉਂਦੀ ਥੋੜ੍ਹੀ ਏ, ਮਰਿਆ ਕਿਤੇ ਮੁੱਕ ਜਾਣਾ ਥੋੜ੍ਹੀ ਹੁੰਦਾ। ਇਹ ਤੇ ਅਗਲੇ ਜਨਮਾਂ 'ਚ ਭਟਕਣਾ ਹੁੰਦਾ। ਇੱਥੇ ਵੀ ਭਟਕ ਰਹੇ ਹਾਂ, ਅੱਗੇ ਵੀ ਭਟਕਾਂਗੇ। ਇਹ ਅਲੱਗ ਬਾਤ ਹੈ ਕਿ ਭਟਕਣ ਵਾਲਿਆਂ ਨੇ ਵੀ ਭਟਕਣਾ ਦੇ ਚੰਗੇ ਤੇ ਮਾੜੇ ਰੰਗ ਮੰਨ ਰੱਖੇ ਨੇ, ਹੈਗੇ ਤੇ ਨਹੀਂ ਨੇ, ਮੰਨ ਰੱਖੇ ਨੇ। ਸਾਨੂੰ ਲੱਗਦਾ ਏ ਜਿਹੜਾ ਪ੍ਰਾਈਵੇਟ ਜੈਟ ਤੇ ਭਟਕਦਾ ਏ ਨਾ, ਉਹ ਵਧੀਆ ਏ, ਜਿਹੜਾ ਵੱਡੇ ਵੱਡੇ ਮਹਿਲਾਂ 'ਚ ਭਟਕ ਰਿਹਾ ਏ ਉਹ ਵਧੀਆ ਏ, ਜਿਹੜਾ ਚੰਗੇ ਕੱਪੜੇ ਚੰਗਾ ਖਾ ਪੀ ਕੇ ਭਟਕ ਰਿਹਾ ਏ ਉਹ ਵਧੀਆ ਏ, ਤੇ ਜਿਹੜਾ ਵਿਚਾਰਾ ਗਰੀਬੀ 'ਚ ਭਟਕ ਰਿਹਾ ਏ ਉਹ ਮਾੜਾ ਏ। ਕੀ ਫਰਕ ਪੈਂਦਾ ਏ ਪ੍ਰਾਈ ਜੈਟ ਪ੍ਰਾਈਵੇਟ ਜੈਟ ਤੇ ਭਟਕਦੇ ਹੋ ਕਿ ਤੁਰ ਕੇ ਭਟਕਦੇ ਹੋ? ਭਟਕਣਾ ਹੀ ਏ। ਭਟਕਦਿਆਂ ਭਟਕਦਿਆਂ ਮਰ ਜਾਣਾ ਇੱਕ ਦਿਨ, ਫਿਰ ਨਵੀਂ ਭਟਕਣਾ ਸ਼ੁਰੂ ਹੋਣੀ। ਬਾਤ ਤੇ ਤਾਂ ਬਣੇ ਜੇ ਪਹੁੰਚੀਏ ਤੇ। ਤੇ ਭੁਝੰਗੀਆਂ ਨੂੰ ਭੁਝੰਗਣਾਂ ਨੂੰ ਇਹੋ ਪੁੱਛਦੇ ਹੁੰਨੇ ਕਿ ਪੁੱਤ ਇਹ ਜੀਵਨ ਦਾ ਕੋਈ ਮੀਨਿੰਗ ਤੇ ਨਾ ਹੋਇਆ। ਤੁਸੀਂ ਪੜ੍ਹਨਾ ਏ ਤੇ ਆਪਣੇ ਲਾਲਚ ਕਰਕੇ ਨਾ ਪੜ੍ਹੋ। ਹੈਰਾਨੀ ਦੀ ਬਾਤ ਏ, ਅਸੀਂ ਸਾਰੇ ਗੁਰੂ ਦੇ ਸਿੱਖ ਹਾਂ ਨਾ, ਸਾਰੇ ਜਾਣੇ। ਅਜੇ ਤੱਕ ਅਸੀਂ ਬੱਚਿਆਂ ਨੂੰ ਇਹ ਨਹੀਂ ਦੱਸ ਸਕੇ ਕਿ ਪੁੱਤ ਪੜ੍ਹਨਾ ਕਿਉਂ ਏ। ਇਹ ਤੇ ਸਿਖਾ ਦਿੱਤਾ ਸੀ ਸਾਰਿਆਂ ਨੇ ਕਿ ਲਾਲਚ ਕਰਕੇ ਪੜ੍ਹਨਾ ਏ, ਸਿਰਫ ਆਪਣੇ ਮਤਲਬ ਤੱਕ ਪੜ੍ਹਨਾ ਏ। ਤੇ ਜਦੋਂ ਇਹੋ ਹੀ ਸਿਖਾਇਆ ਏ ਤੇ ਫਿਰ ਕੱਲ੍ਹ ਨੂੰ ਜਦੋਂ ਤੁਸੀਂ ਬਜ਼ੁਰਗ ਹੋ ਕੇ ਉਹਨਾਂ ਦੇ ਮਤਲਬ ਦੇ ਨਾ ਰਹੇ ਤੇ ਤੁਹਾਨੂੰ ਕਿਉਂ ਰੱਖਣਗੇ ਕੋਲ ਭਾਈ ਉਹ? ਜੇ ਸਿਰਫ ਆਪਣਾ ਹੀ ਮਤਲਬ ਸਿਖਾਉਣਾ ਏ ਫਿਰ ਉਹ ਆਪਣੇ ਮਤਲਬ ਤੱਕ ਸੀਮਤ ਰਹਿਣਗੇ। ਇੱਦਾਂ ਨਹੀਂ ਚੱਲੇਗਾ ਭਾਈ। ਉਹਨਾਂ ਨੂੰ ਸਿਖਾਓ ਕਿ ਪੁੱਤ ਘੱਟੋ ਘੱਟ ਸੌ ਫੈਮਿਲੀ ਨੂੰ ਪਾਲਣ ਦੇ ਵਾਸਤੇ, ਕਾਬਲ ਬਣਨ ਵਾਸਤੇ ਪੜ੍ਹ। ਪੜ੍ਹਨਾ ਹੁੰਦਾ ਕਾਬਿਲਤਾ ਹਾਸਲ ਕਰਨੀ, ਪੜ੍ਹਨਾ ਹੁੰਦਾ ਸਮਰੱਥਾ ਹਾਸਲ ਕਰਨੀ, ਤਾਂ ਕਿ ਤੁਸੀਂ ਜਿਹੜਾ ਇਹ ਪਾਲਣਾ ਕਰ ਸਕੋ। ਤੇ ਸਿਰਫ ਆਪਣੀ ਪਾਲਣਾ ਵਾਸਤੇ ਨਹੀਂ, ਆਪਣੇ ਪਰਿਵਾਰ ਦੀ ਪਾਲਣਾ ਵਾਸਤੇ ਨਹੀਂ, ਪੰਥ ਦੇ ਕੋਈ ਸੌ ਫੈਮਲੀਆਂ ਨੂੰ ਪਾਲਣ ਵਾਸਤੇ ਪੜ੍ਹ। ਤੇਰਾ ਪੜ੍ਹਨਾ ਬੰਦਗੀ ਬਣੇ। ਤੇ ਜਿਸ ਦਿਨ ਆਪ ਜੀ ਦੇ ਬੱਚੇ ਕਰਨ ਲੱਗ ਪਏ, ਸੌ ਛੱਡੋ ਪੰਜਾਹਾਂ ਨੂੰ ਵੀ ਉਹ ਪਾਲਣ ਲੱਗ ਪਏ, ਪੰਜਾਹਾਂ ਫੈਮਲੀਆਂ ਨੂੰ, ਦਸਾਂ ਦਸਾਂ ਨੂੰ ਵੀ ਪਾਲਣ ਲੱਗ ਪਏ, ਤੇ ਲੋਕਾਈ ਨੂੰ ਕਿਤੇ ਦੱਸਣਾ ਪਏਗਾ ਸਿੱਖ ਕੌਣ ਹੁੰਦੇ?
ਸੋਚ ਕੇ ਦੇਖੋ ਕਿੱਦਾਂ ਦਾ ਸੋਹਣਾ ਰੰਗ ਹੋਏਗਾ। ਕਾਬਲ ਹੋਣਗੇ, ਮੰਗਤੇ ਨਹੀਂ ਹੋਣਗੇ। ਮਹਾਰਾਜ ਜੀ ਵਾਸਤੇ ਕਰਨਾ, ਪੜ੍ਹਨਾ ਏ ਮਹਾਰਾਜ ਜੀ ਵਾਸਤੇ, ਦਸਤਾਰਾ ਸਜਾਉਣਾ ਏ ਮਹਾਰਾਜ ਜੀ ਵਾਸਤੇ, ਇਹ ਬਸਤਰ ਪਹਿਨਣੇ ਨੇ ਮਹਾਰਾਜ ਜੀ ਵਾਸਤੇ, ਸਭ ਕੁਝ ਮਹਾਰਾਜ ਜੀ ਵਾਸਤੇ ਕਰੀ ਜਾਣਾ, ਆਪਣੇ ਆਪ ਨੂੰ ਵਿੱਚੋਂ ਕੱਢਦੇ ਜਾਣਾ। ਜੇ ਆਪ ਜੀ ਇਹ ਅਭਿਆਸ ਕਰਨਾ ਚਾਹੁੰਦੇ ਹੋ ਨਾ ਕਿ ਅੱਗੇ ਗਿਆ ਮਹਾਰਾਜ ਨੂੰ ਮੈਂ ਸੋਹਣਾ ਲੱਗਾ, ਮਹਾਰਾਜ ਜੀ ਮੈਨੂੰ ਤਖਤ ਤੋਂ ਉੱਠ ਕੇ ਗਲਵੱਕੜੀ ਪਾ ਲੈਣ ਜਾਂਦੇ ਨੂੰ, ਤੇ ਫਿਰ ਇਹ ਅਭਿਆਸ ਕਮਾਉਣਾ ਪਏਗਾ। ਮਾਂ ਬਾਪ ਦੀ ਸੇਵਾ ਤਾਂ ਕਰਨੀ ਏ ਕਿ ਮਹਾਰਾਜ ਖੁਸ਼ ਹੋ ਜਾਣ। ਇਹੋ ਜਿਹੀ ਖੇਡ ਖੇਡਣੀ ਕਿ ਮਹਾਰਾਜ ਖੁਸ਼ ਹੋ ਜਾਣ। ਵਿਵਹਾਰ ਉੱਦਾਂ ਦਾ ਕਰੋ, ਪਤਨੀ ਨਾਲ ਵਿਵਹਾਰ ਉਹ ਕਰੋ ਜਿਹੜਾ ਮਹਾਰਾਜ ਜੀ ਨੂੰ ਚੰਗਾ ਲੱਗੇ, ਪਤੀ ਦੇ ਨਾਲ ਵਿਵਹਾਰ ਉਹ ਕਰੋ ਜਿਹੜਾ ਮਹਾਰਾਜ ਜੀ ਨੂੰ ਚੰਗਾ ਲੱਗੇ, ਮਾਂ ਦੇ ਨਾਲ, ਪਿਤਾ ਦੇ ਨਾਲ, ਸੱਸ ਸਹੁਰੇ ਦੇ ਨਾਲ। ਚਲੋ ਇਹੋ ਹੀ ਇੱਕ ਹੁਕਮ ਕਮਾ ਲਿਓ, ਤੁਹਾਡੇ ਕੋਈ ਝਗੜਾ ਬਚੇਗਾ ਘਰ ਦੇ ਵਿੱਚ? ਸੋਚ ਕੇ ਦੇਖੋ। ਇੱਕ ਪੰਕਤੀ ਹੈਰਾਨੀ ਦੀ ਬਾਤ ਇਹ ਹੈ ਕਿ ਸਾਨੂੰ ਗੁਰੂ ਘਰ ਆਉਂਦਿਆਂ, ਮਹਾਰਾਜ ਜੀ ਦੀਆਂ ਪਰਕਰਮਾ ਕਰਦਿਆਂ ਕਿੰਨੇ ਕਿੰਨੇ ਸਾਲ ਹੋ ਗਏ, ਪਰ ਅਜੇ ਤੱਕ ਇੱਕ ਹੁਕਮ ਵੀ ਕਮਾਇਆ ਨਹੀਂ ਹੈ। ਪਿਆਰੇ ਸਤਿਗੁਰੂ ਜੀ ਦਾ, ਸ਼ਬਦ ਗੁਰੂ ਜੀ ਦਾ ਇੱਕ ਹੁਕਮ, ਇੱਕ ਪੰਕਤੀ ਕਮਾ ਕੇ ਧਾਰਨ ਕਰ ਲਈਏ ਨਾ, ਤੇ ਜ਼ਿੰਦਗੀ ਚੋਂ ਦੁੱਖ ਖਤਮ ਹੋ ਜਾਂਦੇ। ਆ ਸਾਡੇ ਕੋਲ ਕਈ ਵਾਰਾਂ ਫੌਜਾਂ ਆਉਂਦੀਆਂ ਆ ਕੇ ਕਹਿੰਦੇ Khalsa Ji ਆ ਦੁੱਖ ਏ, ਅਰਦਾਸ ਕਰ ਦਿਓ, ਤੇ ਅਸੀਂ ਇੱਕ ਹੀ ਚੀਜ਼ ਦੇਖ ਰਹੇ ਹੁੰਨੇ ਕਿ ਇਹਨੇ ਅਜੇ ਤੱਕ ਇੱਕ ਹੁਕਮ ਵੀ ਨਹੀਂ ਕਮਾਇਆ ਗੁਰੂ ਮਹਾਰਾਜ ਜੀ ਦਾ, ਇੱਕ ਵੀ ਨਹੀਂ ਕਮਾਇਆ। ਜੇ ਇੱਕ ਵੀ ਕਮਾਇਆ ਹੁੰਦਾ, ਆ ਹੁਣੇ ਬੱਚਿਆਂ ਕੋ ਬੈਠੇ ਸੀ ਤੇ ਬੱਚਿਆਂ ਨੂੰ ਪੁੱਛ ਰਹੇ ਸੀ ਕਿ ਪੁੱਤ ਬਾਣੀ ਤੇ ਗੰਗੂ ਵੀ ਸੁਣਦਾ ਸੀ ਅਨੰਦਪੁਰ ਸਾਹਿਬ, ਮੱਥਾ ਵੀ ਟੇਕਦਾ ਸੀ, ਮਹਾਰਾਜ ਜੀ ਦੀਆਂ ਪਰਕਰਮਾ ਵੀ ਕਰਦਾ ਸੀ, ਪਰ ਇਹੋ ਜਿਹਾ ਕੀ ਹੋਇਆ ਕਿ ਪੰਜ ਪਿਆਰਿਆਂ ਦੇ ਅੰਦਰੋਂ, ਗੁਰਮੁਖਾਂ ਦੇ ਅੰਦਰੋਂ ਉਹਨਾਂ ਨੇ ਕਮਾਈ ਕਰਦੇ ਗਏ ਤੇ ਉਹਨਾਂ ਦੇ ਅੰਦਰੋਂ ਲੋਭ ਮੁੱਕ ਗਿਆ, ਹੰਕਾਰ ਮੁੱਕ ਗਿਆ ਤੇ ਆਪਾ ਵਾਰ ਗਏ, ਪਰ ਗੰਗੂ ਲੋਭ ਤੋਂ ਇੰਨੀਆਂ ਕੁ ਮੋਹਰਾਂ ਤੇ ਡੋਲ ਗਿਆ। ਫਿਰ ਹੀ ਉਹਨਾਂ ਨੂੰ ਪੁੱਛਣਾ ਕੀਤਾ ਭਚੰਗੀਆਂ ਨੂੰ ਕਿ ਪੁੱਤ ਤੁਸੀਂ ਰੋਜ਼ ਜਿਹੜਾ ਕਰ ਰਹੇ ਹੋ, ਮੱਥਾ ਵੀ ਟੇਕਦੇ ਹੋ, ਬਾਣੀ ਗਾਉਂਦੇ ਪੜ੍ਹਦੇ ਹੋ, ਪਰਕਰਮਾ ਕਰਦੇ ਹੋ, ਤੁਹਾਡੇ ਅੰਦਰੋਂ ਜਿਹੜਾ ਏ ਉਹ ਲੋਭ ਮੁੱਕ ਰਿਹਾ ਏ ਕਿ ਵੱਧ ਰਿਹਾ ਏ, ਹੰਕਾਰ ਮੁੱਕ ਰਿਹਾ ਏ ਕਿ ਵੱਧ ਰਿਹਾ ਏ? ਤੇ ਬੱਚੇ ਕਹਿਣ ਲੱਗੇ ਕਿ Khalsa Ji ਵੱਧ ਰਿਹਾ ਏ। ਆ ਹੁਣੇ ਬਾਤ ਏ, ਤੁਹਾਡੇ ਹੀ ਭਚੰਗੀ ਹੋਣਗੇ। ਫਿਰ ਉਹਨੂੰ ਪੁੱਛਿਆ ਕਿ ਪੁੱਤ ਫਿਰ ਤੁਸੀਂ ਗੰਗੂ ਬਣ ਰਹੇ ਹੋ ਕਿ ਮਹਾਰਾਜ ਜੀ ਦੇ ਸਿੱਖ ਬਣ ਰਹੇ ਹੋ? ਤੇ ਉਹਨਾਂ ਦਾ ਜਵਾਬ ਸੀ Khalsa Ji ਗੰਗੂ ਬਣ ਰਹੇ ਹਾਂ। ਮਾਫ ਕਰਨਾ ਪਰ ਕਹਿਣ ਦੇਣਾ, ਗੰਗੂਆਂ ਦੇ ਨਾਲ ਸ਼ਹਿਰਾਂ ਦੇ ਸ਼ਹਿਰ ਭਰੇ ਪਏ ਨੇ, ਮਾਫ ਕਰ ਦੇਣਾ ਇੱਥੋਂ ਤੱਕ ਗੁਰੂ ਘਰ ਵੀ ਭਰੇ ਪਏ ਨੇ।
ਗੰਗੂ ਉਹਨੂੰ ਚੰਗੇ ਨਹੀਂ ਲੱਗਦੇ, ਖਾਸ ਕਰਕੇ ਉਹ ਗੰਗੂ ਜਿਹੜੇ ਸਦਾਉਂਦੇ ਤੇ ਗੁਰੂ ਦੇ ਸਿੱਖ ਨੇ, ਪਰ ਸਿੱਖੀ ਇੰਨੀ ਕੀ ਏ ਜਿਹੜੀ ਦੂਜੇ ਨੂੰ ਦੱਸ ਸਕੀਏ ਕਿ ਹਾਂ ਮੈਂ ਸਿੱਖ ਏ, ਦੂਜੇ ਨੂੰ ਵਿਖਾਈ ਜਾ ਸਕੇ, ਗੁਰੂ ਮਹਾਰਾਜ ਜੀ ਦੀ ਗਲਵੱਕੜੀ ਮਿਲ ਜਾਵੇ, ਇੰਨੀ ਨਹੀਂ ਹੈ। ਨਾਨਕ ਜੇ ਕਹੋ ਆਪੋ ਜਾਣੇ, ਅੱਗੇ ਗਿਆ ਨਾ ਸੋ ਹੈ। ਇਹਦਾ ਪਹਿਲਾ ਅਭਿਆਸ ਜਿਹੜਾ ਸੀ ਅਸੀਂ ਸ਼ੁਰੂਆਤ ਕਰਦੇ ਕਰਾਈ ਸੀ ਮਹਾਰਾਜ ਜੀ ਨੇ ਕਿ ਆਪਣੇ ਹਰ ਕਰਮ ਨੂੰ ਪਹਿਲਾਂ ਖੋਜਣਾ ਏ ਕਿ ਇਹਦੇ 'ਚ ਆਪਣਾ ਆਪ ਜਤਾ ਰਿਹਾ ਕਿ ਨਹੀਂ ਜਤਾ ਰਿਹਾ, ਆਪਣੇ ਆਪ ਨੂੰ ਵਿੱਚ ਲੈ ਕੇ ਆ ਰਿਹਾ ਕਿ ਨਹੀਂ ਆ ਰਿਹਾ। ਸਤਿਗੁਰੂ ਪਿਤਾ ਦਾ ਨਾ ਇੱਕ ਬਹੁਤ ਪਿਆਰਾ ਹੁਕਮ ਹੈ ਪੰਜਵੇਂ ਪਾਤਸ਼ਾਹ ਜੀ ਦਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸਾਨੂੰ ਪੰਜਾਬ ਵਾਲੇ ਜਿਹੜੇ ਗ੍ਰਹਿ ਮਹਾਰਾਜ ਜੀ ਨੇ ਬਖਸ਼ੇ ਨੇ, ਉੱਥੇ ਪੰਕਤੀਆਂ ਜਿਹੜੀਆਂ ਨੇ ਮਹਾਰਾਜ ਜੀ ਦੇ ਸਰੂਪ ਲੱਗੇ ਨੇ, ਬਹੁਤ ਪਿਆਰੇ ਨੇ। ਅਸੀਂ ਮਹਾਰਾਜ ਜੀ ਨੂੰ ਪੁੱਛਣਾ, ਮਹਾਰਾਜ ਸੇਵਾ ਕਰਦੇ ਨਿਸ਼ਕਾਮ ਕਿਵੇਂ ਹੋਈਦਾ? ਤੇ ਮਹਾਰਾਜ ਜੀ ਨੇ ਇੱਕੋ ਹੀ ਬਾਤ ਕਹੀ ਕਿ ਵਿੱਚੋਂ ਆਪਣੇ ਆਪ ਨੂੰ ਕੱਢ ਲਈਦਾ ਤਾਂ ਨਿਸ਼ਕਾਮ ਹੋਈਦਾ। ਇਹ ਦੋਵੇਂ ਅਭਿਆਸ ਇੱਕੋ ਜਿਹੇ ਨੇ, ਇੱਕ ਅਭਿਆਸ ਇੱਕ ਪ੍ਰਾਪਤੀ ਏ, ਨਿਸ਼ਕਾਮਤਾ ਮਿਲ ਜਾਣੀ ਪ੍ਰਾਪਤੀ ਏ। ਅਭਿਆਸ ਇੱਥੋਂ ਹੀ ਸ਼ੁਰੂ ਹੁੰਦਾ ਕਿ ਜਦੋਂ ਕੋਈ ਕਰਮ ਕਰਦੇ ਹੋ ਪਹਿਲੇ ਅੰਦਰ ਵੜ ਕੇ ਦੇਖੋ ਕਿ ਆਪਣੇ ਆਪ ਨੂੰ ਤਾਂ ਨਹੀਂ ਵਿੱਚ ਰੱਖਿਆ, ਮੈਂ ਗੁਰੂ ਵਾਸਤੇ ਕਰ ਰਿਹਾ ਹਾਂ ਕਿ ਆਪਣੇ ਵਾਸਤੇ ਕਰ ਰਿਹਾ ਹਾਂ। ਤੇ ਜੇ ਆਪਣੇ ਵਾਸਤੇ ਕਰਦੇ ਹੋਵੋ ਤੇ ਉਸ ਨੂੰ ਉਸੇ ਵੇਲੇ ਗੁਰੂ ਵਾਸਤੇ ਕਰਨ ਦਾ ਯਤਨ ਕਰਨਾ ਕਿ ਨਹੀਂ ਮਹਾਰਾਜ ਤੇਰੇ ਵਾਸਤੇ। ਹੈਰਾਨੀ ਦੀ ਬਾਤ ਇੱਕ ਆਪ ਜੀ ਨੂੰ ਦੱਸੀਏ, ਕਈ ਸਾਲ ਬੰਦਗੀ ਕੀਤੀ ਅਸੀਂ, ਤੇ ਬੰਦਗੀ ਕਰਦੇ ਕਰਦੇ ਵੀ ਆਪਣੇ ਵਾਸਤੇ ਹੀ ਕਰਦੇ ਸੀ ਬਹੁਤੀ ਤੇ ਤੇ ਮਹਾਰਾਜ ਜੀ ਖੇਡ ਨਹੀਂ ਸੀ ਬਣਦੀ, ਘੁੰਮ ਘੁਮਾ ਕੇ ਉੱਥੇ ਕੁ ਜਿਹੀ ਆ ਜਾਂਦੇ ਸੀ ਫਿਰ। ਤੇ ਮਹਾਰਾਜ ਜੀ ਨੇ ਉਦੋਂ ਇਹ ਅਭਿਆਸ ਦਿੱਤਾ ਸੀ ਕਿ ਆਪਣੇ ਆਪ ਨੂੰ ਵਿੱਚੋਂ ਕੱਢ ਲਾ। ਅੱਛਾ, ਜਿਉਂ-ਜਿਉਂ ਕੱਢਣਾ ਸ਼ੁਰੂ ਕਰੀਦਾ ਏ ਭਗਤੀ ਸੋਹਣੀ ਹੋਈ ਜਾਂਦੀ ਤੇ ਰੰਗ ਲੱਗਣੇ ਸ਼ੁਰੂ ਹੋਈ ਜਾਂਦੇ, ਪਾਕ ਹੋਣੀ ਸ਼ੁਰੂ ਹੋਈ ਜਾਂਦੀ, ਖਾਲਸ ਹੋਣੀ ਸ਼ੁਰੂ ਹੋ ਜਾਂਦੀ। ਤੇ ਜਿਹੜੀ ਕਈ ਸਾਲਾਂ ਤੋਂ ਬਾਤ ਨਹੀਂ ਸੀ ਨਾ ਬਣਦੀ, ਉਹ ਬਾਤ ਬਣਨੀ ਸ਼ੁਰੂ ਹੋਈ ਗਈ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋ ਹੈ। ਉਹ ਕਰਮ ਨਾ ਕਰੋ ਜੇ ਅੱਗੇ ਗਿਆ ਉਹਨੂੰ ਸੋਹਣੇ ਨਹੀਂ ਲੱਗੇ। ਤੇ ਮਹਾਰਾਜ ਜੀ ਕਹਿੰਦੇ ਨੇ ਪਤਾਲਾ ਪਤਾਲ ਲੱਖ ਅਗਾਸਾ ਅਗਾਸ। ਇਹ ਜਿਸ ਧਰਤੀ ਤੇ ਤੁਸੀਂ ਨਿੱਕਾ ਜਿਹਾ ਘਰ ਬਣਾ ਕੇ ਥੋੜ੍ਹੇ ਜਿਹੇ ਪੈਸੇ ਇਕੱਤਰ ਕਰਕੇ ਥੋੜ੍ਹੀ ਇੱਕ ਅੱਧੀ ਕਾਰ ਲੈ ਕੇ, ਥੋੜ੍ਹੇ ਜਿਹੇ ਚੰਗੇ ਕੱਪੜੇ ਲੈ ਕੇ, ਥੋੜ੍ਹੀ ਜਿਹੀ ਬੁੱਧ ਲੈ ਕੇ, ਪੜ੍ਹਾਈ ਲੈ ਕੇ ਆਪਣੇ ਆਪ ਨੂੰ ਜਣਾ ਰਹੇ ਹੋ ਨਾ ਕਿ ਮੈਂ ਬੜਾ ਵਧੀਆ ਬੰਦਾ ਜੀ, ਮੇਰੇ ਵਰਗਾ ਬੰਦਾ ਕੋਈ ਨਹੀਂ, ਮੇਰੇ ਵਰਗਾ ਆਹ ਕੋਈ ਨਹੀਂ। ਮਹਾਰਾਜ ਜੀ ਕਹਿੰਦੇ ਨੇ ਇਹ ਤੇ ਇੱਕ ਧਰਤੀ ਦੀ ਖੇਡ ਏ, ਇੱਥੇ ਤੇ ਪਤਾਲਾਂ ਪਤਾਲ ਨੇ, ਲੱਖਾਂ ਅਗਾਸਾ ਅਗਾਸ ਨੇ। ਆ ਜਿੰਨੀ ਦੂਰ ਤੱਕ ਤੈਨੂੰ ਆਕਾਸ਼ ਦਿਖਾਈ ਦੇ ਰਿਹਾ ਏ, ਤੇਰੀ ਸੀਮਾ ਅੱਖਾਂ ਦੀ ਮੁੱਕ ਜਾਂਦੀ, ਆਕਾਸ਼ ਮੁੱਕਦਾ ਨਹੀਂ ਏ। ਇੱਦਾਂ ਦੇ ਜਿਹੜੇ ਨਾ ਮੁੱਕਣ ਵਾਲੇ ਆਕਾਸ਼ ਨੇ, ਮਹਾਰਾਜ ਜੀ ਕਹਿੰਦੇ ਨੇ ਲੱਖਾਂ ਹੀ ਨੇ, ਇੱਕ ਨਹੀਂ ਏ, ਅਸੰਖ ਨੇ। ਜਿੰਨੀ ਯਾਤਰਾ ਕਰਦੇ ਜਾਓਗੇ ਇਹ ਵੱਧਦੇ ਜਾਂਦੇ, ਇਹੋ ਹੀ ਆਕਾਸ਼ ਨਹੀਂ ਮੁੱਕਦਾ। ਆ ਜਿਹੜਾ ਇਸ ਗਲੈਕਸੀ ਦਾ ਆਕਾਸ਼ ਇਹੋ ਹੀ ਨਹੀਂ ਮੁੱਕਣ ਤੇ ਆਉਂਦਾ। ਆ ਜਿੰਨੀ ਦੂਰ ਤੱਕ ਤੁਸੀਂ ਕਈ ਤਾਰੇ ਦੇਖਦੇ ਹੋ, ਉਹਨਾਂ ਨੂੰ ਹਜ਼ਾਰਾਂ ਸਾਲ ਲੱਗਦੇ ਤੁਹਾਡੇ ਤੱਕ ਰੌਸ਼ਨੀ ਪਹੁੰਚਦਿਆਂ, ਤੇ ਰੌਸ਼ਨੀ ਦੀ ਜਿਹੜੀ ਸਪੀਡ ਏ ਉਹ ਇੱਕ ਸੈਕਿੰਡ ਦੇ ਵਿੱਚ ਹੀ ਲੱਖਾਂ ਮੀਲਾਂ ਦੀ ਏ। ਉਸ ਦੇ ਬਾਵਜੂਦ ਵੀ ਉਹਨਾਂ ਨੂੰ ਹਜ਼ਾਰਾਂ ਸਾਲ ਲੱਗ ਜਾਂਦੇ ਨੇ ਤੁਹਾਨੂੰ ਦਿਖਣ ਲੱਗਿਆਂ, ਤੁਹਾਨੂੰ ਦਿਖਦੇ ਤੱਕ। ਸਾਇੰਸ ਸਾਇੰਟਿਸਟ ਮੰਨਦੇ ਨੇ ਕਿ ਕਈ ਤਾਰੇ ਜਿਹੜੇ ਅੱਜ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਦੀ ਰੌਸ਼ਨੀ ਤੇ ਦਿਖਾਈ ਦਿੰਦੀ ਏ, ਉਹ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਮੁੱਕ ਚੁੱਕੇ ਨੇ, ਹੈਗੇ ਨਹੀਂ ਨੇ ਉੱਥੇ। ਬਸ ਉਹਨਾਂ ਦੀ ਰੌਸ਼ਨੀ ਤੁਹਾਡੇ ਤੱਕ ਪਹੁੰਚਦਿਆਂ ਹਜ਼ਾਰਾਂ ਸਾਲ ਲੱਗ ਜਾਂਦੇ। ਆ ਸੂਰਜ ਦੀ ਰੌਸ਼ਨੀ ਤੁਹਾਡੇ ਤੱਕ ਪਹੁੰਚਦਿਆਂ ਅੱਠ ਮਿੰਟ ਲੱਗ ਜਾਂਦੇ। ਇਹ ਮਹਾਰਾਜ ਜੀ ਕਹਿੰਦੇ ਨੇ ਤੂੰ ਤੇ ਇੰਨੀ ਕੁ ਦੁਨੀਆ ਬਣਾ ਕੇ, ਇੱਕ ਘਰ ਬਣਾ ਕੇ, ਦੋ ਪਲਾਟ ਲੈ ਕੇ, ਇੱਕ ਬੈਂਕ 'ਚ ਇੰਨੇ ਕੁ ਕਰਕੇ ਤੂੰ ਆਪਣੇ ਆਪ ਨੂੰ ਜਣਾਉਂਦਾ ਫਿਰਦਾ ਏ। ਜਿਸ ਇਹ ਸਾਰਾ ਜਿਹੜਾ ਖੰਡ ਬ੍ਰਹਿਮੰਡ ਏ, ਤੂੰ ਤੇ ਇਸ ਇਹਦਾ ਰੰਗ ਏ ਇੱਕ, ਇਹ ਤੂੰ ਹੀ ਬਣਾਇਆ ਏ, ਇਹ ਤੇਰੀ ਸਿਰਜਣਾ ਚੋਂ ਆਇਆ ਏ। ਇਹ ਲੱਖਾਂ ਜਿਹੜੇ ਆਕਾਸ਼ ਨੇ, ਧਰਤੀਆਂ ਨੇ, ਖੰਡ ਬ੍ਰਹਿਮੰਡ ਨੇ, ਇਹ ਤੇਰੇ ਹੀ ਨੇ, ਤੇ ਤੂੰ ਨਿੱਕੇ ਜਿਹੇ ਤੇ ਆਪਣਾ ਜਤਾਈ ਜਾਂਦਾ। ਮਹਾਰਾਜ ਜੀ ਕਹਿੰਦੇ ਨੇ ਪਤਾਲਾਂ ਪਤਾਲ ਲੱਖ ਅਗਾਸਾ ਆਗਾਸ, ਇਹ ਬੇਅੰਤ ਨੇ। ਤੇ ਮਹਾਰਾਜ ਇਹ ਉਸ ਸਮੇਂ ਕਹਿੰਦੇ ਸੀ ਜਦੋਂ ਸਾਇੰਟਿਸਟਾਂ ਨੇ ਅਜੇ ਇੱਦਾਂ ਦਾ ਕੁਝ ਖੋਜਿਆ ਨਹੀਂ ਸੀ, ਜਦੋਂ ਸਾਇੰਟਿਸਟਾਂ ਨੇ ਟੈਲੀਸਕੋਪ ਨਹੀਂ ਸੀ ਬਣਾਏ, ਜਦੋਂ ਦੂਰ ਦੇਖਣ ਵਾਲੇ ਜੰਤਰ ਨਹੀਂ ਸੀ ਬਣੇ, ਜਦੋਂ ਸਾਇੰਸ ਨੇ ਇੰਨੀ ਤਰੱਕੀ ਨਹੀਂ ਸੀ ਕੀਤੀ। ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਕਹਿੰਦੇ ਨੇ ਕਿ ਉਸ ਦਾ ਜਿਹੜਾ ਆਰਲਾ ਪਾਰਲਾ ਬੰਨਾ ਨਹੀਂ ਹੈ, ਜਿਸ ਦਾ ਕੋਈ ਅੰਤ ਨਹੀਂ ਹੈ, ਉਸ ਨੂੰ ਖੋਜ ਖੋਜ ਕੇ ਦੇਖ ਲਿਆ ਏ। ਵੇਦਾਂ ਨੇ ਇੱਕੋ ਹੀ ਬਾਤ, ਜਿੰਨੇ ਵੇਦ, ਵੇਦ ਦਾ ਅਰਥ ਹੁੰਦਾ ਗਿਆਨ, ਜਿੰਨਾ ਵੀ ਗਿਆਨ ਮਹਾਰਾਜ ਜੀ ਨੇ ਪ੍ਰਗਟ ਕੀਤਾ ਏ, ਗਿਆਨ ਦੇ ਫਿਰ ਦੋ ਸਵਰੂਪ ਹੁੰਦੇ। ਜਿਹੜਾ ਅਸੀਂ ਪੜ੍ਹਦੇ ਹਾਂ ਜਾਂ ਆਹ ਜਿਹੜਾ ਤੁਸੀਂ ਸੁਣ ਰਹੇ ਹੋ, ਇਹ ਗਿਆਨ ਨਹੀਂ ਏ, ਇਹ ਜਾਣਕਾਰੀ ਏ।
ਗਿਆਨ ਤੱਕ ਪਹੁੰਚਣਾ ਹੁੰਦਾ, ਜਾਂ ਗਿਆਨ ਤੁਹਾਡੇ ਤੱਕ ਪਹੁੰਚੇ ਜਾਂ ਗਿਆਨ ਤੱਕ ਤੁਸੀਂ ਪਹੁੰਚੋ, ਇਹ ਅਲੱਗ ਬਾਤ ਹੈ। ਜਿਸ ਦਿਨ ਆਪ ਜੀ ਇਹਨਾਂ ਰੰਗਾਂ ਦੀ ਯਾਤਰਾ ਕਰੋਗੇ, ਅਜੇ ਅਸੀਂ ਸੁਣਿਆ ਹੈ ਕਿ ਲੱਖਾਂ ਪਤਾਲਾ ਪਤਾਲ ਨੇ, ਅਜੇ ਉਹਨਾਂ ਦੀ ਰਚਨਾ ਦੇ ਦਰਸ਼ਨ 'ਚ ਨਹੀਂ ਗਏ। ਜਿਸ ਦਿਨ ਪਹੁੰਚੋਗੇ ਉਸ ਦਿਨ ਉਹ ਗਿਆਨ ਬਣਦਾ ਏ। ਇਸ ਧਰਤ ਤੇ ਜਿੰਨਾ ਵੀ ਗਿਆਨ ਪ੍ਰਗਟ ਹੋਇਆ ਏ, ਮਹਾਰਾਜ ਜੀ ਕਹਿੰਦੇ ਉਹਨੇ ਸਭ ਨੇ ਇੱਕ ਹੀ ਬਾਤ ਕਹੀ ਏ ਕਿ ਇਹ ਲੱਖਾਂ ਹੀ ਨੇ, ਬੜੀ ਖੋਜ ਖੋਜ ਕੇ ਦੇਖਿਆ ਏ, ਇਸ ਦਾ ਕੋਈ ਅੰਤ ਨਹੀਂ ਏ। ਸਹਿਸ ਅਠਾਰਾਂ ਕਹਿਨ ਕਤੇਬਾ ਅਸਲੂ ਇੱਕ ਧਾਤ, ਹਜ਼ਾਰਾਂ ਆਲਮ ਹੋਏ। ਸਹਿਸ ਅਠਾਰਾਂ ਆਲਮ ਮੁਸਲਮਾਨਾਂ ਵੀਰਾਂ ਦੇ ਵਿੱਚ ਉਹ ਆਲਮ ਮੰਨਦੇ ਨੇ ਕਿ ਆਹ ਜਿਹੜੀ ਇੱਕ ਪੂਰੀ ਗਲੈਕਸੀ ਹੈ ਨਾ, ਇਹ ਪੂਰੀ ਜਿਹੜੀ ਗਲੈਕਸੀ ਹੈ, ਇਸ ਦੇ ਲਗਭਗ ਜਿਹੜੇ ਨੇ ਜੇ ਢਾਈ ਹਜ਼ਾਰ ਗਲੈਕਸੀਆਂ ਹੋਣ ਤੇ ਇੱਕ ਆਲਮ ਬਣਦਾ ਹੈ। ਵੱਖਰੇ ਵੱਖਰੇ ਵਿਦਵਾਨਾਂ ਦਾ ਵੱਖਰਾ ਵੱਖਰਾ ਵਿਚਾਰ ਹੈ, ਪਰ ਲਗਭਗ ਉਹ ਕਹਿੰਦੇ ਇੱਦਾਂ ਦੀਆਂ ਗਲੈਕਸੀਆਂ ਹਜ਼ਾਰਾਂ ਹੋਣ ਤੇ ਇੱਕ ਆਲਮ ਬਣਦਾ ਏ, ਤੇ ਟੋਟਲ ਜਿਹੜੇ ਨੇ ਉਹ ਅਠਾਰਾਂ ਹਜ਼ਾਰ ਨੇ। ਤੇ ਮਹਾਰਾਜ ਜੀ ਕਹਿੰਦੇ ਅਠਾਰਾਂ ਹਜ਼ਾਰ ਵੀ ਨਹੀਂ, ਜਿਨ੍ਹਾਂ ਨੇ ਉਹ ਬਿਆਨ ਕੀਤਾ ਏ, ਜਿਨ੍ਹਾਂ ਨੇ ਉਹ ਰੰਗ ਬਖਸ਼ਿਆ ਏ, ਕਦੀ ਉਹਨਾਂ ਨੂੰ ਪੁੱਛ ਕੇ ਵੇਖੋ। ਆਲਮ ਦੇ ਅਰਥ ਜਿਹੜੇ ਨੇ ਉਹ ਗਲੈਕਸੀਆਂ ਜਾਂ ਖੰਡਾਂ ਬ੍ਰਹਿਮੰਡਾਂ ਦਾ ਰੰਗ ਨਹੀਂ ਏ, ਉਸ ਸ਼ਿਖਰ ਦਾ ਏ ਜਿੱਥੋਂ ਤੱਕ ਅੱਜ ਤੱਕ ਸੁਰਤ ਗਈ ਏ। ਬਸ ਅੱਜ ਤੱਕ ਜਿੱਥੋਂ ਤੱਕ ਸੁਰਤ ਨੇ ਪਹੁੰਚਣਾ ਕੀਤਾ ਏ, ਜਿੱਥੋਂ ਤੱਕ ਰੰਗ ਮਾਣੇ ਨੇ, ਓਨਾ ਹੀ ਬਿਆਨ ਏ। ਉਸ ਤੋਂ ਅੱਗੇ ਕਿੰਨਾ ਏ ਉਹ ਅਜੇ ਜਾਣਦੇ ਨਹੀਂ। ਸਹਿਸ ਅਠਾਰਾਂ ਕਹਿਨ ਕਤੇਬਾ ਅਸਲੂ ਇੱਕ ਧਾਤ। ਇਹ ਕਤੇਬਾਂ, ਚਾਰ ਕਤੇਬਾਂ ਜਿਹੜੀਆਂ ਨੇ ਮੰਨੀਆਂ ਜਾਂਦੀਆਂ ਨੇ, ਤੇ ਸਾਰੀਆਂ ਨੇ ਮਿਲ ਕੇ ਜਿਹੜਾ ਏ ਉਹ ਇੱਕ ਹੀ ਕਿਹਾ ਏ ਕਿ ਅਸਲ ਦੇ ਵਿੱਚ ਇੱਕ ਹੀ ਧਾਤ ਏ, ਇੱਕ ਹੀ ਸੱਚ ਏ, ਇੱਕ ਹੀ ਮੂਲ ਏ। ਉਹ ਕੀ ਏ? ਕਹਿੰਦੇ ਲੇਖਾ ਹੋਏ ਤਾਂ ਲਿਖੀਐ, ਲੇਖੇ ਹੋਏ ਵਿਨਾਸ਼। ਤੇਰੇ ਸਾਰੇ ਲੇਖੇ ਲੇਖਾ ਕਰਦੇ ਕਰਦੇ ਵਿਨਾਸ਼ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਮੁੱਕ ਜਾਂਦੇ ਨੇ, ਪਰ ਉਹ ਲੇਖੇ 'ਚ ਨਹੀਂ ਆਉਂਦਾ। ਉਹ ਇੰਨਾ ਵਿਰਾਟ ਏ, ਉਹ ਇੰਨਾ ਵੱਡਾ ਏ ਕਿ ਉਹ ਲੇਖੇ 'ਚ ਨਹੀਂ ਆਉਂਦਾ। ਜਿਸ ਦਿਨ ਆਪ ਜੀ ਯਾਤਰਾ ਕਰੋਗੇ, ਆਪ ਜੀ ਨੇ ਬੜੀ ਵਾਰਾਂ ਪੜ੍ਹਿਆ ਹੋਏਗਾ ਕਿ ਕਹੋ ਕਬੀਰ ਹਮ ਰਾਮ ਕੀ ਅੰਸ਼, ਇਹ ਸੁਣਿਆ ਵੀ ਬੜੀ ਵਾਰਾਂ ਹੋਏਗਾ। ਅੱਛਾ, ਕਦੀ ਖੋਜਿਆ ਇਸ ਨੂੰ? ਮਹਾਰਾਜ ਜੀ ਨੂੰ ਪੁੱਛਿਆ ਹੋਵੇ, ਮਹਾਰਾਜ ਮੈਂ ਦੇਖਣਾ ਏ ਮੈਂ ਤੇਰਾ ਅੰਸ਼ ਕਿਵੇਂ?
ਪੁੱਛਿਆ ਕਰੋ ਭਾਈ। ਆਓ ਮਹਾਰਾਜ ਜੀ ਨੂੰ ਕੂਕ ਕਰੀਏ, ਸਮਾਂ ਹੋ ਗਿਆ ਏ। ਕੱਲ੍ਹ ਜਿਹੜਾ ਏ ਉਹ ਤਗੜੇ ਹੋ ਕੇ ਆਇਓ, ਨਾਮ ਜਪਦੇ ਆਇਓ, ਮਹਾਰਾਜ ਜੀ ਨੂੰ ਜੋਦੜੀਆਂ ਕਰਦੇ ਆਇਓ ਕਿ ਮਹਾਰਾਜ ਮੈਂ ਸਿਰਫ ਕਥਾ ਸੁਣਨੀ ਨਹੀਂ ਏ, ਮੈਂ ਦਰਸ਼ਨ ਵੀ ਕਰਨੇ ਨੇ, ਮੈਂ ਯਾਤਰਾ 'ਚ ਵੀ ਜਾਣਾ ਏ। ਨਾਮ ਜਪਦੇ ਰਹੋ, ਮਹਾਰਾਜ ਜੀ ਅੱਗੇ ਕੂਕ ਕਰਦੇ ਰਹੋ। ਅੱਜ ਵੀ ਰਾਤ ਨੂੰ ਚੌਂਕੜਾ ਮਾਰ ਕੇ ਮਹਾਰਾਜ ਜੀ ਨੂੰ ਬੇਨਤੀ ਕਰਿਓ, ਮਹਾਰਾਜ ਮੈਂ ਕਿਤੇ ਇੱਦਾਂ ਹੀ ਬਸ ਸੁਣਦਾ ਸੁਣਾਉਂਦਾ ਹੀ ਨਾ ਰਹਿ ਜਾਵਾਂ, ਮੈਂ ਇਹਦਾ ਹਿੱਸਾ ਏ, ਮੈਂ ਜਾਣਨਾ ਏ, ਮੈਂ ਇਸ ਦਾ ਰੂਪ ਹੋਣਾ ਏ, ਮੈਂ ਇਸ ਦੀ ਦਰਸ਼ਨ ਦੀ ਖੇਡ 'ਚ ਜਾਣਾ ਏ। ਹੇ ਪਿਆਰੇ ਜੀਓ, ਮੇਰੀ ਬਾਂਹ ਪਕੜ ਕੇ ਮੈਨੂੰ ਆਪਣੇ ਦਰਸ਼ਨਾਂ 'ਚ ਲੈ ਜਾਇਓ, ਮੈਂ ਇੱਥੇ ਭਟਕਣਾ ਨਹੀਂ ਚਾਹੁੰਦਾ। ਇਹ ਜੋਦੜੀਆਂ ਕਰਦੇ, ਇਹ ਰੰਗ ਮਾਣਦੇ, ਇਹ ਤਰਲੇ ਕਰਦੇ ਕੱਲ੍ਹ ਆਇਓ ਤਾਂ ਕਿ ਮਹਾਰਾਜ ਦਇਆ ਕਰਨ। ਆਓ ਪਿਆਰੇ ਜੀ ਨੂੰ ਕੂਕ ਕਰੀਏ, ਹੇ ਪਿਤਾ ਰਹਿਮਤ ਕਰਿਓ, ਰਹਿਮਤ ਕਰਿਓ।
Waheguru ji.